ਕੇਂਦਰ ਸਰਕਾਰ ਵੱਲੋਂ ਮਜ਼ਦੂਰਾਂ ਦੇ 29 ਲੇਬਰ ਕਾਨੂੰਨ ਰੱਦ ਕੀਤੇ ਜਾਣ ਦੇ ਰੋਸ ਵਜੋਂ ਸੀਟੂ ਦੇ ਸੱਦੇ ਤੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਅਤੇ ਲਾਲ ਝੰਡੀ ਮਜ਼ਦੂਰ ਯੂਨੀਅਨ ਤੋਂ ਇਲਾਵਾ ਆਸ਼ਾ ਵਰਕਰ ਵੀ ਮੌਜੂਦ ਰਹੇ ਸਨ, ਜਿਨ੍ਹਾਂ ਨੇ ਸਾਂਝੇ ਤੌਰ ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਇੱਕ ਮੰਗ ਪੱਤਰ ਭੇਜਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਇਹਨਾਂ ਕਾਨੂੰਨਾਂ ਨੂੰ ਖਤਮ ਕੀਤਾ ਜਾ ਰਿਹਾ, ਜਿਸ ਨੂੰ ਪੰਜਾਬ ਦੇ ਵਿੱਚ ਬਹਾਲ ਰੱਖਿਆ ਜਾਵੇ। ਕਿਹਾ ਕਿ ਕੇਂਦਰ ਸਰਕਾਰ ਨੇ ਉਹਨਾਂ ਦੇ ਇਹਨਾਂ ਹੱਕਾਂ ਤੇ ਬਣਾਏ ਗਏ ਕਾਨੂੰਨਾਂ ਤੇ ਡਾਂਗਾਂ ਮਾਰੀਆਂ ਨੇ।
ਮੇਰਾ ਨਾਮ ਸੁਭਾਸ਼ ਰਾਣੀ।
ਅਸੀਂ ਡਿਪਟੀ ਕਮਿਸ਼ਨਰ ਦਫ਼ਤਰ ਆਏ, ਕੀ ਮੰਗ ਕੀ ਹੈ?
ਅਸੀਂ ਡਿਪਟੀ ਕਮਿਸ਼ਨਰ ਦੇ ਕੋਲ ਅੱਜ ਆਪਣੀ ਮੰਗ ਲੈ ਕੇ ਆਏ ਹਾਂ, ਜਿਹੜੀ ਮੇਜਰ ਮੰਗ ਪੂਰੇ ਹਿੰਦੁਸਤਾਨ ਦੇ ਵਿੱਚ ਬੜੀ ਘਾਤਕ ਹੈ। ਜਿਹੜੇ ਚਾਰ ਲੇਬਰ ਕਾਨੂੰਨ ਸਰਕਾਰ ਪਾਸ ਕਰਨ ਜਾ ਰਹੀ ਹੈ 1 ਜੁਲਾਈ ਨੂੰ, ਅਸੀਂ ਤਾਂ ਪੁਰਜ਼ੋਰ ਨਿੰਦਿਆ ਕਰਦੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਆਪਣੀ ਜ਼ੋਰ ਦੇ ਕੇ ਇਸ ਗੱਲ ਦੀ ਮੰਗ ਕਰਦੇ ਹਾਂ। ਅਸੀਂ ਡੀਸੀ ਦਾ ਮੰਗ ਪੱਤਰ ਵੀ ਭੇਜਿਆ ਉਹਨਾਂ ਨੂੰ ਵੀ ਇਹ 1 ਜੁਲਾਈ ਤੋਂ ਇਹਨੂੰ ਨਾ ਲਾਗੂ ਕੀਤਾ ਜਾਵੇ।
ਕਿਹੜਾ ਕਾਨੂੰਨ, ਕਿਹੜਾ ਜੀ?
ਕਾਨੂੰਨ ਜਿਹੜੇ ਜਿੱਦਾਂ ਚਾਰ ਲੇਬਰ ਕਾਨੂੰਨ ਹੈ, ਮਤਲਬ ਜਿੱਦਾਂ ਵੀ ਸਾਨੂੰ ਅਧਿਕਾਰ ਨਹੀਂ ਦੇਣਾ ਜਥੇਬੰਦੀ ਬਣਾਉਣ ਦਾ, ਸਾਨੂੰ ਮੀਟਿੰਗਾਂ ਕਰਨ ਦਾ ਅਧਿਕਾਰ ਨਹੀਂ ਦੇਣਾ, ਇਕੱਠੇ ਹੋ ਕੇ ਬੈਠਣ ਦਾ ਕੋਈ ਮਤਲਬ ਇੱਦਾਂ ਦੇ ਸਾਰੇ ਅਧਿਕਾਰ ਲੋਕਾਂ ਤੋਂ ਖੋਹੇ ਜਾ ਰਹੇ ਆ ਮਤਲਬ। ਤੇ ਜਿਹੜੇ ਉਹ ਕਾਨੂੰਨ ਹੈ ਉਹ ਸਾਰੇ ਉੱਤੇ ਮਾਰੂ ਹੈ, ਮਤਲਬ ਕਿਸੇ ਲਈ ਵੀ ਠੀਕ ਨਹੀਂ। ਜਿੱਦਾਂ ਹੁਣ ਗੱਲ ਕੀਤੀ ਹੈ ਡਰਾਈਵਰਾਂ ਦੀ, ਤਾਂ ਜੇ ਉਹ ਮਤਲਬ ਇੱਕ ਅਚਾਨਕ ਕੋਈ ਉਹਨਾਂ ਕੋਲ ਬੰਦਾ ਮਰ ਜਾਂਦਾ, ਕੋਈ ਅਚਾਨਕ ਮਰ ਜਾਂਦਾ, ਤਾਂ ਉਹਦੇ ਸਿਰ ਤੇ ਪਾਉਣਾ ਮਤਲਬ ਪੂਰਾ, ਇੱਕ ਤਾਂ ਮਤਲਬ ਉਹਨੂੰ ਪੂਰੀ ਕੈਦ 5 ਸਾਲ ਦੀ, 7 ਲੱਖ ਨੂੰ ਤੱਕ ਜੁਰਮਾਨਾ ਵੀ ਦੇਣਾ, ਜ਼ਮਾਨਤ ਕੋਈ ਨਹੀਂ ਦੇਣੀ। ਇਹ ਕਿੱਥੇ ਦਾ ਨਿਆਂ ਗਾ? ਅਚਾਨਕ ਮੌਤ ਕਿਸੇ ਥੱਲੇ ਵੀ ਗੱਡੀ ਕੋਈ ਆ ਕੇ ਜਿੱਦਾਂ ਮੌਤ ਹੋ ਸਕਦੀ ਹੈ। ਸੋ ਇਹ ਜਿਹੜੇ ਘਾਤਕ ਹਨ, ਇਹਨੂੰ ਬੰਦ ਕੀਤਾ ਜਾਵੇ, ਬਿਲਕੁਲ ਲਾਗੂ ਨਾ ਕੀਤੇ ਜਾਣ। ਤੇ ਅਸੀਂ ਬਾਕੀ ਆਂਗਣਵਾੜੀ ਮੁਲਾਜ਼ਮ ਪੰਜਾਬ ਸੀਆਈਟੂ ਹਰ ਸਾਲ ਆਪਣਾ ਮੰਗ ਦਿਵਸ 10 ਜੁਲਾਈ ਨੂੰ ਮਨਾਉਂਦੇ ਆ, ਪੂਰੇ ਆਲ ਇੰਡੀਆ ਦੀ ਕਾਲ ਹੈਗੀ। ਅਸੀਂ 10 ਜੁਲਾਈ ਨੂੰ ਆਪਣਾ ਇੱਥੇ ਮੰਗ ਪੱਤਰ ਦੇਣ ਲਈ ਡੀਸੀ ਆਫਿਸ 'ਚ ਮਤਲਬ ਦੇਵਾਂਗੇ ਮੰਗ ਪੱਤਰ ਆਪਣਾ। ਸਾਡਾ ਵੀ ਜਿਹੜਾ ਬਹੁਤ ਵੱਡੇ ਸਰਕਾਰ ਨਾਲ ਸਾਡੇ ਤੇ ਭਾਰ ਚਲਾਏ ਪਿਆ। ਹਜੇ ਤੱਕ 2017 ਤੋਂ ਸਾਡਾ ਬੱਚਾ ਲਿਆ 3 ਤੋਂ 6 ਸਾਲ ਦਾ, ਵਾਪਸ ਨਹੀਂ ਕੀਤਾ ਸਾਡਾ। ਤੇ ਉਹ ਸਾਡਾ ਵਾਰ-ਵਾਰ ਵਾਅਦਾ ਕੀਤਾ ਗਿਆ ਸਾਡੇ ਨਾਲ ਵਾਪਸ ਕਰਨ ਦਾ, ਉਹ ਬੱਚਾ ਸਾਨੂੰ ਹਜੇ ਤੱਕ ਵਾਪਸ ਨਹੀਂ ਹੋਇਆ। ਦੂਸਰਾ, ਜਿਹੜੀ ਸਾਡੀ ਫੀਡ ਤਿੰਨ ਜ਼ਿਲ੍ਹਿਆਂ ਨੂੰ ਦਿੱਤੀ ਗਈ ਹੈ ਐਨਜੀਓ ਨੂੰ, ਉਹ ਅਸੀਂ ਵਾਪਸ ਕਰਨ ਦੀ ਗੱਲ ਕੀਤੀ ਸੀ। ਇੱਕ ਸਾਲ ਪੂਰਾ ਹੋ ਗਿਆ। ਜਿਮਨੀ ਚੋਣਾਂ ਸੀ ਜਲੰਧਰ ਦੇ ਵਿੱਚ, ਮੁੱਖ ਮੰਤਰੀ ਨੇ ਸਾਡੇ ਨਾਲ ਗੱਲ ਕੀਤੀ ਫੌਰੀ ਤੌਰ ਤੇ ਇਹ ਅੱਜ ਹੀ ਜਿਹੜੀ ਫੀਡ ਵਾਪਸ ਹੋਏਗੀ, ਪਰ ਉਹ ਫੀਡ ਵਾਪਸ ਨਹੀਂ ਹੋਈ। ਉਹਦਾ ਅੱਗੋਂ ਵਾਧਾ ਹੋਰ ਕੀਤਾ ਗਿਆ ਤੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਬਾਕੀ ਜ਼ਿਲ੍ਹਿਆਂ ਨੂੰ ਵੀ ਮਤਲਬ ਜਿਹੜੀ ਫੀਡ ਹੈ ਉਹ ਐਨਜੀਓ ਦੇਣ ਦੇ ਅਧੀਨ ਮਤਲਬ ਤਿਆਰੀ ਕੀਤੀ ਜਾ ਰਹੀ ਹੈ। ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰੇ ਔਰ ਫੀਡ ਇਹ ਵਾਪਸ ਕਰੇ। ਤੀਸਰੀ ਜਿਹੜੀ ਸਾਡੀ ਗੱਲ ਹੈ ਗ੍ਰੈਚੁਟੀ, ਅਸੀਂ ਆਪਣੀ 2022 ਦੇ ਵਿੱਚ ਸੁਪਰੀਮ ਕੋਰਟ ਦੇ ਰਾਹੀਂ ਸਾਡੀ ਜਿੱਤ ਹੋਈ ਹੈ ਕਿ ਇਸ ਜਿਹੜੀ ਸਰਕਾਰਾਂ ਏ ਸਟੇਟਸ ਲੈਵਲ ਦੀਆਂ, ਉਹ ਆਪਣੇ ਆਪਣੇ ਜਿਹੜੇ ਆਂਗਣਵਾੜੀ ਵਰਕਰ ਤੇ ਹੈਲਪਰ ਦੀ ਹੈ ਉਹ ਗ੍ਰੈਚੁਟੀ ਨੂੰ ਲਾਗੂ ਕਰਨ, ਪਰ ਸਾਡੀ ਸਰਕਾਰ ਜਿਹੜੀ ਗੱਲ ਕਰਨ ਨੂੰ ਤਿਆਰ ਨਹੀਂ। ਉਹ ਬਾਕੀ ਪੰਜ ਸਟੇਟਾਂ ਦੇ ਵਿੱਚ ਲਾਗੂ ਹੋ ਚੁੱਕੀ ਹੈ, ਕੇਰਲਾ ਵਿੱਚ ਹੋ ਚੁੱਕੀ ਹੈ, ਆਂਧਰਾ 'ਚ ਹੋ ਚੁੱਕੀ ਹੈ, ਹਿਮਾਚਲ 'ਚ ਹੋ ਚੁੱਕੀ ਹੈ। ਮਤਲਬ ਇੱਦਾਂ ਸਟੇਟਾਂ 'ਚ ਕਾਫੀ, ਮਤਲਬ ਪੰਜ ਸਟੇਟਾਂ 'ਚ ਇਹ ਕੰਮ ਹੋ ਚੁੱਕਾ ਗਾ ਤੇ ਸਾਡੀ ਸਟੇਟ ਪਿੱਛੇ ਕਿਉਂ ਹੈ? ਔਰ ਇਹਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਜਦੋਂ ਸੱਤਾ 'ਚ ਆਵਾਂਗਾ, ਤੁਹਾਡੇ ਮਾਣ ਭੱਤੇ ਦੁੱਗਣਾ ਵਾਧਾ ਕਰਾਂਗਾ, ਪਰ ਇੱਕ ਵੀ ਪੈਸਾ ਹੁਣ ਤੱਕ ਨਹੀਂ ਵਧਾਇਆ। ਤੇ ਇਹ ਜਿਹੜੀਆਂ ਸਾਡੀਆਂ ਸਾਰੀਆਂ ਮੇਜਰ ਮੰਗਾਂ ਗੀਆਂ, ਇਹ ਅਸੀਂ ਉਸ ਨੂੰ ਲੈ ਕੇ ਬੈਠਾਂਗੇ ਤੇ ਜੇ ਸਰਕਾਰ ਸਾਡੀ ਗੱਲ ਨਹੀਂ ਸੁਣੇਗੀ ਤਾਂ ਜਿਹੜਾ ਆਉਣ ਵਾਲਾ ਸਮਾਂ ਹੈ, ਫਿਰ ਇਹਦੇ ਲਈ ਭਿਆਨਕ ਹੋਵੇਗਾ। ਸਾਡੇ ਲਈ ਤਾਂ ਹੈਗਾ ਹੀ ਹੈਗਾ ਲੜਦੇ ਲੋਕਾਂ ਦਾ, ਲੇਕਿਨ ਅਸੀਂ ਤਾਂ ਆਪਾਂ ਲੋਕਾਂ
ਆਸ ਹੈਗੀ ਹੈ ਜੀ, 2.25 ਸਾਲ ਰਹਿ ਗਏ ਸਰਕਾਰ ਦੇ, ਆਸ ਹੈ?
ਕੋਈ ਆਸ ਤਾਂ ਕੋਈ ਨਹੀਂ, ਹੁਣ ਤੱਕ ਤਾਂ ਕੁਛ ਨਹੀਂ ਕੀਤਾ ਨਹੀਂ, ਅੱਗੋਂ ਵੀ ਕੋਈ ਆਸ ਨਹੀਂ। ਸਿਰਫ ਹੁਣ ਤੱਕ ਤਾਂ ਮੀਟਿੰਗ ਦੇ ਰਿਹਾ ਸਾਨੂੰ, ਬਾਰ-ਬਾਰ ਮੀਟਿੰਗ ਦੇ ਕੇ ਮੁੱਕਰ ਜਾਣਾ। ਵਿਭਾਗ ਵੱਲੋਂ ਸਾਨੂੰ ਕਈ ਵਾਰੀ ਮੀਟਿੰਗ ਦੇਤੀ ਹੈ, ਮੁੱਕਰ ਜਾਣਾ, ਗੱਲ ਨਹੀਂ ਕਰਨੀ ਬੈਠ ਕੇ। ਜੇ ਗੱਲ ਨਹੀਂ ਕਰਨੀ, ਮਸਲੇ ਕਿੱਥੋਂ ਹੱਲ ਹੋਣੇ ਹੈ? ਤੇ ਜੇ ਅਸੀਂ ਸ਼ਾਂਤੀ ਨਾਲ ਜਾਂਦੇ ਹਾਂ ਤਾਂ ਗੱਲ ਕਰਨ ਨੂੰ ਕੋਈ ਤਿਆਰ ਨਹੀਂ। ਜਦੋਂ ਲੜਦੇ ਹਾਂ ਤਾਂ ਸਾਡੇ ਫਿਰ ਖਿਲਾਫ ਹੋ ਕੇ ਸਾਨੂੰ ਕੁੱਟਦੇ ਮਾਰਦੇ ਆ, ਜੇਲ੍ਹਾਂ 'ਚ ਭੇਜਦੇ ਆ, ਕੋਈ ਝੂਠੇ ਪਰਚੇ ਪਾਉਂਦੇ ਆ। ਪਰ ਅਸੀਂ ਉਹ ਲੋਕ ਡਰਨ ਵਾਲੇ ਲੋਕ ਨਹੀਂ। ਸਿਰ ਤੇ ਕਫਨ ਬੰਨਿਆ ਵਾ, ਮੌਤ ਇੱਕ ਦਿਨ ਆਣੀ ਆਣੀ ਹੈ। ਜੇ ਇੱਥੇ ਲਿਖੋਗੇ ਤਾਂ ਇੱਥੇ ਦੇਵਾਂਗੇ, ਜਾਨ ਦੇਵਾਂਗੇ, ਪਰ ਜੇ ਲੋਕਾਂ ਲਈ ਖੜ੍ਹੇ ਹਾਂ, ਲੋਕਾਂ ਲਈ ਜਿੰਦ ਜਾਨ ਵਾਰਾਂਗੇ ਔਰ ਜੇ ਲੋਕਾਂ ਦੇ ਹੱਕ ਹੈ ਉਹ ਮਰਨ ਦੇਵਾਂਗੇ, ਲੋਕਾਂ ਨੂੰ ਹੱਕ ਦਵਾ ਕੇ ਰਵਾਂਗੇ।
ਤੇ ਆਪਣਾ ਨਾਮ?
ਮੈਂ ਅਮਰਨਾਥ ਕੂਮ ਕਲਾਂ, ਸੂਬਾ ਸਕੱਤਰ CITU Punjab. ਅਸੀਂ ਅੱਜ Centre of Indian Trade Union CITU ਨਾਲ ਸੰਬੰਧਿਤ ਜਥੇਬੰਦੀਆਂ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਆਂਗਣਵਾੜੀ ਮੁਲਾਜ਼ਮ ਯੂਨੀਅਨ, ਮਨਰੇਗਾ ਮਜ਼ਦੂਰ ਯੂਨੀਅਨ, ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ, ਟੈਕਸਟਾਈਲ ਮਜ਼ਦੂਰ ਯੂਨੀਅਨ ਅਤੇ ਇਹਨਾਂ ਯੂਨੀਅਨਾਂ ਵੱਲੋਂ ਬਣਾਈ ਹੋਈ ਸਾਂਝੀ ਤਾਲਮੇਲ ਕਮੇਟੀ ਵੱਲੋਂ, ਜਿਹੜੇ ਕਨਵੀਨਰ ਸਾਥੀ ਰਾਮ ਲਾਲ ਜੀ ਨੇ, ਉਹਨਾਂ ਵੱਲੋਂ ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ। ਇਹ ਮੰਗ ਪੱਤਰ ਜਿਹੜਾ ਅਸੀਂ ਅੱਜ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤਾ, ਇਸੇ ਤਰ੍ਹਾਂ ਦਾ ਹੀ ਮੰਗ ਪੱਤਰ ਅਸੀਂ ਸਾਰੇ ਪੰਜਾਬ ਦੇ ਅੰਦਰ ਸਾਰੀਆਂ ਤਹਿਸੀਲਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਦਿੱਤੇ ਆ, ਜਿਹੜੇ ਅਧਿਕਾਰੀਆਂ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਇਹ ਮੰਗ ਪੱਤਰ ਭੇਜਿਆ। ਅਸੀਂ ਮੁੱਖ ਤੌਰ ਤੇ ਮੰਗ ਕਰਦੇ ਹਾਂ ਕਿ ਜਿਹੜੇ ਕੇਂਦਰ ਦੀ ਸਰਕਾਰ ਨੇ ਚਾਰ ਲੇਬਰ ਕੋਡ, ਜਿਹੜੇ 29 ਕਾਨੂੰਨ ਖਤਮ ਕਰਕੇ ਲੇਬਰ ਦੇ, ਜਿਨ੍ਹਾਂ ਨੂੰ ਚਾਰ ਕੋਡਾਂ ਵਿੱਚ ਬਦਲ ਦਿੱਤਾ, ਅਸੀਂ ਮੰਗ ਕਰਦੇ ਹਾਂ ਕਿ ਚਾਰ ਲੇਬਰ ਕੋਡ ਪੰਜਾਬ ਵਿੱਚ ਲਾਗੂ ਨਾ ਕੀਤੇ ਜਾਣ। ਇਸੇ ਤਰ੍ਹਾਂ ਕੇਂਦਰ ਦੀ ਸਰਕਾਰ ਨੇ ਤਿੰਨ ਜਿਹੜੇ ਸੁਰੱਖਿਆ ਨਾਲ ਸੰਬੰਧਿਤ ਕਾਨੂੰਨ ਨੇ, ਨਾ ਸੁਰੱਖਿਆ ਨਾਲ ਸੰਬੰਧਿਤ ਨੇ ਪਰ ਉਹ ਹੈ ਲੋਕ ਵਿਰੋਧੀ, ਜਿਨ੍ਹਾਂ 'ਚ ਨਿਆਂ ਸਹਿੰਤਾ ਕਾਨੂੰਨ ਆ। ਜਿਵੇਂ ਅੱਜ ਵੀ ਬਾਕੀ ਅਖਬਾਰਾਂ 'ਚ ਵੀ ਲੱਗਿਆ, ਖਬਰਾਂ ਲੱਗੀਆਂ ਨੇ ਕਿ ਜਿਹੜਾ ਨਿਆਂ ਸਹਿੰਤਾ ਕਾਨੂੰਨ ਆ, ਕੇਂਦਰ ਸਰਕਾਰ ਨੇ ਇਹ ਗੱਦੀ ਸਾਂਭਣ ਤੋਂ ਪਹਿਲਾਂ, ਹੁਣ NDA ਸਰਕਾਰ ਨੇ ਪਹਿਲਾਂ ਹੀ ਇਹ ਐਲਾਨ ਕਰ ਦਿੱਤਾ ਕਿ ਅਸੀਂ ਇਹ ਕਾਨੂੰਨ 1 ਜੁਲਾਈ ਤੋਂ ਲਾਗੂ ਕਰ ਦੇਣੇ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹ ਤਿੰਨੇ ਕਾਨੂੰਨ ਕੇਂਦਰ ਦੀ ਸਰਕਾਰ ਨੇ ਜਿਹੜੇ ਪਾਸ ਕੀਤੇ ਆ, ਉਹ ਪੰਜਾਬ ਵਿੱਚ ਲਾਗੂ ਨਾ ਕੀਤੇ ਜਾਣ, ਕਿਉਂਕਿ ਬਹੁਤਾ ਕੰਮ ਆ ਜਿਹੜਾ ਉਹ ਜਿੱਥੇ ਡਰਾਈਵਰਾਂ ਨਾਲ ਸੰਬੰਧਿਤ ਆ। ਪੰਜਾਬ ਦੇ ਅੰਦਰ ਹਰ ਘਰ ਦੇ ਵਿੱਚ ਇੱਕ ਇੱਕ ਨਹੀਂ, ਤਿੰਨ ਤਿੰਨ ਡਰਾਈਵਰ ਨੇ।
ਕੋਈ ਬਾਈਕ ਚਲਾਉਂਦਾ, ਕੋਈ ਕਾਰ ਚਲਾਉਂਦਾ, ਕੋਈ ਸਕੂਟਰੀ ਚਲਾਉਂਦਾ, ਕੋਈ ਮੋਟਰਸਾਈਕਲ ਚਲਾਉਂਦਾ, ਹਰ ਘਰ ਇਹਦੇ ਨਾਲ ਇਹਦੇ 'ਚ ਸੰਬੰਧਿਤ ਆ। ਇਸ ਕਰਕੇ ਜੇ ਉਹ ਕਾਨੂੰਨ ਲਾਗੂ ਹੋ ਜਾਂਦਾ ਤਾਂ 5000 ਰੁਪਈਆ ਜੁਰਮਾਨਾ ਘੱਟੋ ਘੱਟ ਤੇ 7-7 ਸਾਲ ਦੀ ਕੈਦ ਹੋ ਜਾਣੀ ਹੈ, ਜੇ ਕੋਈ ਬਾਈ ਚਾਂਸ ਕੋਈ ਹਿੱਟ ਐਂਡ ਰਨ ਦਾ ਕਾਨੂੰਨ ਜਿਹੜਾ ਬਣਾਇਆ ਉਸ ਦੇ ਮੁਤਾਬਕ। ਇਸੇ ਤਰ੍ਹਾਂ ਬਾਕੀ ਕਾਨੂੰਨ ਵੀ ਜਿਹੜੇ ਨੇ ਉਹ ਬਣਾਏ ਨੇ, ਇਕੱਲੇ ਇਕੱਲੇ ਦੀ ਵਿਆਖਿਆ ਨਹੀਂ ਕਰਦੇ। ਉਹ ਕਾਨੂੰਨ ਸਮੁੱਚੇ ਤੌਰ ਤੇ ਲੋਕ ਵਿਰੋਧੀ ਨੇ, ਉਹਨਾਂ ਨੂੰ ਪੰਜਾਬ ਵਿੱਚ ਲਾਗੂ ਨਾ ਕੀਤਾ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਵਿਧਾਨ ਸਭਾ ਦੇ ਅੰਦਰ ਇਹ ਬਕਾਇਦਾ ਤੌਰ ਤੇ ਇਹ ਸੈਸ਼ਨ ਦੇ ਅੰਦਰ ਪਾਸ ਕਰਕੇ, ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ, ਇਹ ਮੰਗ ਕਰਨੀ ਹੈ।
ਤੇ ਅੰਦਰੋਂ ਆਸ਼ਵਾਸਨ ਕੀ ਦਿੱਤਾ ਗਿਆ ਜੀ?
ਡਿਪਟੀ ਕਮਿਸ਼ਨਰ ਸਾਹਿਬ ਨੇ ਸਾਡੇ ਸਾਹਮਣੇ ਮਾਰਕ ਕਰਕੇ ਕਹਿ ਦਿੱਤਾ ਪੀਏ ਸਾਹਿਬ ਨੂੰ ਕਿ ਹੁਣੇ ਹੀ ਇਹ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਦਾ ਕਰ ਦਿੱਤਾ ਜਾਵੇ। ਇਹ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਤੁਹਾਡੀ ਆਵਾਜ਼ ਜਿਹੜੀ ਆ ਉਹ ਅਸੀਂ ਪੰਜਾਬ ਦੀ ਸਰਕਾਰ ਤੱਕ ਪਹੁੰਚਦੀ ਕਰਾਂਗੇ।